ਉੱਥੋਂ ਅੱਗੇ ਸਤਿਗੁਰੂ ਦਮਦਮੇ ਸਾਹਿਬ ਪਹੁੰਚੇ। ਅੰਮ੍ਰਿਤ ਵਈ ਗੁਰੂ ਕੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੇਤ ਰਾਗਮਾਲਾ ਵਾਲੇ। ਕਈਆਂ ਪ੍ਰੇਮੀਆਂ ਨੂੰ ਅੱਜ ਕੱਲ੍ਹ ਰਾਗਮਾਲਾ ਨਾਮ ਸੁਣ ਕੇ ਦਰਦ ਹੁੰਦਾ ਹੈ। ਚੋਜੀ ਪ੍ਰੀਤਮ ਨੇ ਰਾਗਮਾਲਾ ਸਮੇਤ ਬਾਣੀ ਉਚਾਰੀ ਹੈ। 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾਂ ਵਿੱਚ ਬਾਣੀ ਉਚਾਰ ਕੇ 48 ਸਿੰਘਾਂ ਨੂੰ ਅਰਥ ਪੜ੍ਹਾਏ, ਜਿਨ੍ਹਾਂ ਵਿੱਚ ਬਾਬਾ ਮਨੀ ਸਿੰਘ ਸਾਹਿਬ ਜੀ ਸ਼ਹੀਦ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ। ਜਿਹੜੀ ਟਕਸਾਲ ਦਮਦਮਾ ਸਾਹਿਬ ਤੋਂ ਚੱਲੀ, ਦਾਸ ਤੋਂ ਪਹਿਲਾਂ 13 ਮਹਾਤਮਾ ਹੋਏ ਹੈ। ਬਾਬਾ ਦੀਪ ਸਿੰਘ ਜੀ ਸਭ ਤੋਂ ਪ੍ਰਮੁੱਖ ਸੇਵਾਦਾਰ ਸੀ ਇਹ ਟਕਸਾਲ ਦੇ। 12 ਮਾਹ ਦੀ ਕਥਾ ਹੈ ਖਾਲਸਾ ਜੀ, ਵਿਸਤਾਰ ਸਹਿਤ ਤਾਂ ਹੋਣੀ ਨਹੀਂ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ 7:30 ਤੋਂ 8:30 ਦਾ ਟਾਈਮ ਦਿੱਤਾ ਸੀ, ਸੋ 11 ਕੁ ਮਿੰਟ ਉੱਪਰ ਟਾਈਮ ਕਥਾ ਆਰੰਭ ਹੋਈ ਸੀ, 6 ਕੁ ਮਿੰਟ ਰਹਿੰਦੇ ਆ। ਉਹਦੇ ਵਿੱਚ ਸੂਖਮ ਰੂਪ ਵਿੱਚ ਬੇਨਤੀ ਕਰ ਸਕਾਂਗਾ, ਕਿਉਂਕਿ ਪ੍ਰਬੰਧਕਾਂ ਦਾ ਹੁਕਮ ਮੰਨਣਾ ਜ਼ਰੂਰੀ ਹੈ। ਆਉਣ ਵਾਲੇ ਸਮੇਂ ਵਿੱਚ ਜਿਹੜੇ ਬੁਲਾਰੇ ਉਹਨਾਂ ਦਾ ਵਿਚਾਰ ਵੀ ਸੁਣਨਾ ਹੈ। ਵਿਸਤਾਰ ਸਹਿਤ ਨਹੀਂ ਦੱਸਿਆ ਕੁਝ ਜਾ ਸਕਣਾਗਾ, ਉਹਦੀ ਖਿਮਾ ਬਖਸ਼ਣੀ। ਸਮੇਂ ਮੁਤਾਬਕ ਵਿਸਾਖ ਦੇ ਮਹੀਨੇ ਦੁਆਰਾ ਸੂਖਮ ਰੂਪ ਵਿੱਚ ਵਿਚਾਰ ਸੁਣੋ।
ਵੈਸਾਖ ਧੀਰਨ ਕਿਉ ਵਾਢੀਆ।
ਵਿਸਾਖ ਦੇ ਮਹੀਨੇ ਦੁਆਰਾ ਸੱਚੇ ਪਾਤਸ਼ਾਹ ਉੱਤਰ ਦਿੰਦੇ ਹਨ। ਸੋ ਅੱਜ ਦੇ ਮਹੀਨੇ ਦੀ ਤੇ ਅੱਜ ਦੇ ਦਿਨ ਖਾਲਸੇ ਦੇ ਜਨਮ ਦਿਨ ਦੀ ਖੁਸ਼ੀ ਦੀ ਸਾਰੀ ਸੰਗਤ ਨੂੰ ਸਵਾਸ ਸਵਾਸ ਵਧਾਈ ਹੋਵੇ। ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਨੇ ਕਾਇਰਤਾ ਨੂੰ ਦੂਰ ਕਰਕੇ ਵੀਰਤਾ ਭਰ ਕੇ 1.25 ਲੱਖ ਸੇ ਏਕ ਲੜਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹਨਾਂ ਬੱਚਿਆਂ ਨੂੰ ਅੱਜ ਦੇ ਦਿਨ 1756 1699 ਈਸਵੀ ਵਿੱਚ ਅਨੰਦਪੁਰ ਸਾਹਿਬ ਕੇਸਗੜ੍ਹ ਵਾਲੇ ਅਸਥਾਨ ਤੇ ਖਾਲਸਾ ਜੀ ਸਤਿਗੁਰੂ ਨੇ ਕਿਰਪਾਲਤਾ ਕੀਤੀ ਹੈ। ਮੇਰੇ ਚੋਜੀ ਪ੍ਰੀਤਮ ਦਾ ਬੜਾ ਭਾਰੀ ਅਨੋਖਾ ਇਤਿਹਾਸ ਹੈ। ਫੇਰ ਸਮਾਂ ਲੱਗਾ ਦੇ ਉਸ ਵਿੱਚ ਬੇਨਤੀ ਜ਼ਰੂਰ ਕਰਾਂਗਾ। 1723 ਵਿੱਚ ਅਵਤਾਰ ਧਾਰ ਕੇ ਤੇ 1765 ਵਿੱਚ ਜੋਤੀ ਜੋਤ ਸਮਾ ਕੇ 41 ਸਾਲ ਖਾਲਸਾ ਜੀ ਤੇ 9 ਮਹੀਨੇ ਤੇ 28 ਦਿਨ ਦੀ ਉਮਰ ਵਿੱਚ 32 ਸਾਲ 11 ਮਹੀਨੇ ਤੇ 2 ਦਿਨ ਗੁਰਤਾ ਗੱਦੀ ਕਰਕੇ ਇੰਨੇ ਸਮੇਂ ਦੇ ਵਿੱਚ ਜਿਹੜੇ ਕੌਤਕ ਸਤਿਗੁਰੂ ਜੀ ਨੇ ਕੀਤੇ ਹੈ ਉਹ ਵਰਣਨ ਕਰਕੇ ਦੱਸੇ ਨਹੀਂ ਜਾ ਸਕਦੇ, ਭਾਵੇਂ ਕਿੱਡਾ ਵੀ ਕੋਈ ਲਿਖਾਰੀ ਤੇ ਬੁਲਾਰਾ ਹੋਵੇ। ਬਾਲਕ ਅਵਸਥਾ ਵਿੱਚ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ ਕਿਰਪਾ ਕੀਤੀ। 5 ਸਾਲ ਦੀ ਉਮਰ ਤੱਕ ਜੰਗ ਦੀ ਆਰੰਭਤਾ ਕਰਨੀ, ਘੜੇ ਕੱਚੇ ਭੰਨਣੇ, ਫੇਰ ਤੀਰ ਮਾਰ ਕੇ ਗਾਗਰਾਂ ਭੰਨਣੀਆਂ, ਸੱਪਾਂ ਦੀ ਕਲਿਆਣ ਉਹਨਾਂ ਗਾਗਰਾਂ ਵਿੱਚੋਂ ਕਰਨੀ। ਸੋ ਮੋਹ ਦਾ ਤਿਆਗ ਕਰਾਉਣਾ, ਮਾਇਆ ਤੋਂ ਖਾਲਸੇ ਨੂੰ ਬਚਣ ਵਾਸਤੇ ਆਪਣੇ ਕੰਗਣ ਲਾਹ ਕੇ ਨਦੀ ਵਿੱਚ ਸੁੱਟਣੇ, ਰਾਣੀ ਮੈਣੀ ਦੀ ਭਾਵਨਾ ਪੂਰੀ ਕਰਨ ਵਾਸਤੇ ਬਾਲ ਲੀਲਾ ਕਰਦਾ ਉਹਦੀ ਗੋਦ ਵਿੱਚ ਬੈਠ ਕੇ ਪੁੱਤਰ ਭਾਵਨਾ ਪੂਰੀ ਕਰਨੀ। ਸੋ ਖਾਲਸਾ ਜੀ ਬਾਲ ਲੀਲਾ ਕਰਦਿਆਂ ਬੱਚਿਆਂ ਦੀ ਤਰ੍ਹਾਂ ਰਾਜ ਨੂੰ ਦੰਦੀਆਂ ਚੜਾ ਕੇ ਉਹਨੂੰ ਚੜਾਉਣਾ ਤੇ ਬੱਚਿਆਂ ਨੂੰ ਨਾਲ ਲੈ ਕੇ ਫੌਜ ਬਣਾਉਣੀ, ਜਿਵੇਂ ਅੱਜ ਕੱਲ੍ਹ ਫੌਜਾਂ ਬਣਾਈਆਂ ਜਾਂਦੀਆਂ, ਐਸੇ ਕੌਤਕ ਕਰਨੇ। ਸਤਿਗੁਰੂ ਚੋਜੀ ਪ੍ਰੀਤਮ ਗੁਰੂ ਤੇਗ ਬਹਾਦਰ ਪਹਿਲਾਂ ਉੱਥੋਂ ਵਾਪਸ ਆਉਂਦਿਆਂ ਕਾਂਸੀ ਵਿੱਚ ਗੰਗਾ ਪ੍ਰਗਟ ਕਰਨੀ ਮਾਤਾ ਨੂੰ ਇਸ਼ਨਾਨ ਕਰਾਉਣ ਵਾਸਤੇ, ਫਿਰ ਅਨੰਦਪੁਰ ਸਾਹਿਬ ਪਹੁੰਚਣਾ। ਛੋਟੀ ਜਿਹੀ ਉਮਰ ਵਿੱਚ ਇਹਨਾਂ ਅੱਜ ਦੇ ਅਕਿਰਤ ਘਾਣ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਆਪਣੇ ਪਿਤਾ ਨੂੰ ਸੀਸ ਦੇਣ ਵਾਸਤੇ ਦਿੱਲੀ ਭੇਜਣਾ, ਤਿਲਕ ਜੰਜੂ ਦੀ ਰਾਖੀ ਕਰਨ ਵਾਸਤੇ ਪ੍ਰੇਰਣਾ ਕਰਨੀ, ਫਿਰ ਛੋਟੀ ਜਿਹੀ ਅਵਸਥਾ ਵਿੱਚ ਗੁਰਤਾ ਗੱਦੀ ਦੇ ਮਾਲਕ ਬਣਨਾ, ਗੁਰਤਾ ਗੱਦੀ ਦੇ ਮਾਲਕ ਬਣ ਕੇ ਖਾਲਸਾ ਜੀ ਆਪਣੇ ਪਿਤਾ ਦਾ ਸੀਸ ਲੈ ਕੇ ਭਾਈ ਜੈਤਾ ਜੀ ਦੁਆਰਾ ਸੰਸਕਾਰ ਕਰਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਤੇ ਸੰਸਕਾਰ ਦੇ ਟਾਈਮ ਤੇ ਅੰਗੀਠੇ ਦੇ ਦੂਜੇ ਪਾਸੇ ਹੋ ਕੇ ਆਪਣੇ ਪਿਤਾ ਦਾ ਹੱਕ ਲੈਣ ਵਾਸਤੇ ਦਿੱਲੀ ਦੀ ਖਬਰ ਸੁਣ ਕੇ, ਉੱਥੋਂ ਦੀ ਕਾਇਰਤਾ ਸੁਣ ਕੇ ਵੀਰ ਰਸ ਵਿੱਚ ਆ ਕੇ ਬਚਨ ਕਹਿਣੇ ਕਿ ਅੱਜ ਹਜ਼ਾਰਾਂ ਦੀ ਸੈਂਕੜਿਆਂ ਦੀ ਗਿਣਤੀ ਵਿੱਚੋਂ 1400 ਸਿੱਖਾਂ ਦਾ ਘਰ ਆ ਦਿੱਲੀ ਵਿੱਚ। ਸੋ ਉਹਨਾਂ ਨੇ ਕਾਇਰਤਾ ਕੀਤੀ ਹੈ, ਸਾਡੇ ਪਿਤਾ ਨੂੰ ਪ੍ਰਗਟਤਾ ਸਹਿਤ ਹੋ ਕੇ ਸੰਸਕਾਰ ਨਹੀਂ ਕੀਤਾ। ਲੋਕੇ ਭਾਵੇਂ ਭਾਈ ਲੱਖੀ ਸ਼ਾਹ ਵਣਜਾਰੇ ਵਰਗਿਆਂ ਨੇ ਸੇਵਾ ਕੀਤੀ ਹੈ, ਪਰ ਅਸੀਂ ਐਸਾ ਖਾਲਸਾ ਪੈਦਾ ਕਰਾਂਗੇ ਜਿਹੜਾ ਲੱਖਾਂ ਵਿੱਚ ਖੜੇ ਦਾ ਪਤਾ ਲੱਗੇਗਾ, ਦੱਸਣ ਦੀ ਲੋੜ ਨਹੀਂ ਪਵੇਗੀ। ਪਰ ਅੱਜ ਫੇਰ ਬਦਕਿਸਮਤ ਦੀਆਂ ਨਿਸ਼ਾਨੀਆਂ ਸਾਹਮਣੇ ਆ ਰਹੀਆਂ, ਕਿਰਪਾਨਾਂ ਵੀ ਪਾਈਆਂ, ਕਛਹਿਰੇ ਵੀ ਪਾਏ ਹੈ, ਪਰ ਕਿਰਪਾਨਾਂ ਥੱਲੇ ਦੀ ਰਾਤ ਨੂੰ ਸਿਰਹਾਣੇ ਤੇ ਕਿੱਲੀ ਤੇ ਰਾਤ ਨੂੰ ਗੰਦੀਆਂ ਨਾਲੀਆਂ ਵਿੱਚ ਡਿੱਗਣਾ, ਬੁਰੀਆਂ ਹਾਲਤਾਂ ਹੋ ਰਹੀਆਂ। ਪਰ ਚੋਜੀ ਪ੍ਰੀਤ ਨੇ ਐਸਾ ਖਾਲਸਾ ਨਹੀਂ ਪੈਦਾ ਕੀਤਾ। ਮਹਾਰਾਜ ਤਾਂ ਕਹਿੰਦੇ ਜਬਲਾ ਖਾਲਸਾ ਰਹਿ ਨਿਆਰਾ, ਤਬਲਾ ਤੇਜ ਦਿਓ ਮੈਂ ਸਾਰਾ, ਖਾਲਸਾ ਖਾਸ ਕਹਾਵਾ ਸੋਈ, ਜਾ ਕੇ ਹਿਰਦਾ ਭਰਮ ਨਾ ਹੋਈ। ਉਹਦਾ ਨਾਮ ਹੈ ਖਾਲਸਾ ਜੀ ਖਾਲਸਾ। ਤੇ ਸਾਨੂੰ ਤਾਂ ਇਹ ਹੀ ਭਰਮ ਹੈ, ਅੰਮ੍ਰਿਤ ਛਕੀਏ ਕਿੱਥੋਂ ਛਕੀਏ, ਅੰਮ੍ਰਿਤ ਛਕੀਏ ਨਾ ਛਕੀਏ, ਖੰਡੇ ਦਾ ਛਕੀਏ ਕੰਨਾ ਮੰਨਾ ਕੁਰਰੂ ਵਾਲਿਆਂ ਤੋਂ ਛਕੀਏ, ਸਤਿਗੁਰੂ ਨੂੰ ਮੰਨੀਏ ਜੰਡ ਨੂੰ ਸੰਧੂਰ ਭੁੱਕੀਏ। ਇਹ ਭਰਮ ਹੀ ਨਹੀਂ ਸਾਨੂੰ ਛੱਡਦੇ, ਖਾਲਸੇ ਅਸੀਂ ਕਿੱਥੋਂ ਬਣ ਗਏ? ਪਰ ਕਲਗੀਧਰ ਨੇ ਖਾਲਸਾ ਪੈਦਾ ਕੀਤਾ, ਨਿਡਰਤਾ ਸਹਿਤ ਬਚਨ ਪੂਰੇ ਕੀਤੇ, ਬਾਟਾ ਤਿਆਰ ਕੀਤਾ, ਮਠਾਸ ਭਰੀ, ਪਾਣੀ ਪਾ ਕੇ ਸੀਤਲਤਾ ਭਰੀ, ਖੰਡਾ ਖੜਕਾ ਕੇ ਵੀਰਤਾ ਭਰੀ, ਬਾਣੀਆਂ ਪੜ੍ਹ ਕੇ ਬ੍ਰਹਮ ਗਿਆਨ ਦੀ ਦਾਤ ਬਖਸ਼ੀ, ਇਕਾਗਰਤਾ ਬਖਸ਼ੀ, ਖੰਡੇ ਦੀ ਧਾਰ ਦੁਆਰਾ ਖਾਲਸਾ ਜੀ ਆਪਣਾ ਹੱਕ ਲੈਣ ਦੀ ਸਿੱਖਿਆ ਬਖਸ਼ੀ। ਸੋ ਖੰਡਾ ਦੂਜੇ ਪਾਸੇ ਨੂੰ ਪ੍ਰੇਰਨ ਦੇ ਟਾਈਮ ਤੇ ਔਗਣਾਂ ਦੇ ਤਿਆਗ ਕਰਨ ਦੀ ਸਿੱਖਿਆ ਦਿੱਤੀ, ਆਪਣੇ ਵੱਲ ਨੂੰ ਖੰਡਾ ਖਿੱਚਣ ਤੇ ਗੁਣਾਂ ਦੇ ਧਾਰਨ ਕਰਨ ਦੀ ਸਿੱਖਿਆ ਦਿੱਤੀ। ਇਹ ਗੁਣ ਬਖਸ਼ਿਸ਼ ਕੀਤੇ, ਪੰਜਾਂ ਕਕਾਰਾਂ ਦੀ ਰਹਿਤ ਬਖਸ਼ੀ, ਚੌ ਬਜਰ ਕੁਰਹਿਤਾਂ ਦਾ ਤਿਆਗ ਕਰਾਇਆ, ਪੰਜਾਂ ਕਕਾਰਾਂ ਦੀ ਰਹਿਤ ਬਖਸ਼ ਕੇ ਉਹਨਾਂ ਤੋਂ ਗੁਣ ਧਾਰਨ ਦੀ ਸਿੱਖਿਆ ਦਿੱਤੀ। ਫਿਰ ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ, ਗੁਰੂ ਚੇਲੇ ਦੀ ਸੰਧੀ ਜੋੜੀ। ਇਹ ਕਿਰਪਾਲਤਾ ਕੀਤੀ ਹੈ, ਪਰ ਇਸ ਕਿਰਪਾਲਤਾ ਕਰਨ ਤੋਂ ਪਹਿਲਾਂ ਭਗਾਣੀ ਦਾ ਜੰਗ ਕਰਕੇ ਭਾਈ ਨੰਦ ਚੰਦ ਵਰਗਿਆਂ ਨੂੰ ਤੰਬੋਲ ਦੇ ਕੇ ਭੀਮ ਚੰਦ ਰਾਜੇ ਦੀ ਲੜਕੀ ਦੇ ਵਿਆਹ ਤੇ ਭੇਜਣਾ, ਉਹਨਾਂ ਨੇ ਬੇਈਮਾਨ ਹੋਣਾ, ਭਾਈ ਨੰਦ ਚੰਦ ਨੇ ਵਾਪਸ ਆਉਣਾ, ਉਹਨਾਂ ਨੇ ਦੰਦ ਖੱਟੇ ਕਰਨੇ ਤੇ ਨਦੌਣ ਦੇ ਵਿੱਚ ਜੰਗ ਹੋਣਾ, ਕਹਿਲੂਰੀਏ ਵਰਗਿਆਂ ਨੂੰ ਚੰਗੀ ਤਰ੍ਹਾਂ ਸ਼ਿਕਸਤ ਦੇਣੀ। ਉਦੋਂ ਪਿੱਛੋਂ ਖਾਲਸਾ ਜੀ ਇਹ ਅੰਮ੍ਰਿਤ ਦੀ ਤਿਆਰੀ ਹੁੰਦੀ ਹੈ। ਅੰਮ੍ਰਿਤ ਦੀ ਤਿਆਰੀ ਕਰਕੇ ਚਿੜੀਆਂ ਤੋਂ ਬਾਜ ਤੁੜਾ ਕੇ ਖਾਲਸੇ ਦੀ ਕਾਇਰਤਾ ਦੂਰ ਕਰਕੇ ਖਾਲਸਾਈ ਰੂਪ ਬਖਸ਼ ਕਰਕੇ ਚੋਜੀ ਪ੍ਰੀਤਮ ਨੇ ਫੌਜ ਤਿਆਰ ਕੀਤੀ, ਰਣਜੀਤ ਨਗਾਰਾ ਬਣਾਇਆ। ਰਣਜੀਤ ਨਗਾਰਾ ਬਣਾਉਣ ਤੋਂ ਕੁਝ ਡਰਪੋਕਾਂ ਨੇ ਮਾਤਾ ਅੱਗੇ ਬੇਨਤੀ ਕੀਤੀ, ਪਿਤਾ ਨੇ ਉੱਤਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਮਾਤਾ ਜੀ ਨੂੰ, ਮਾਤਾ ਜੀ ਜਿਨ੍ਹਾਂ ਦਾ ਤੁਸੀਂ ਸਾਨੂੰ ਭੈ ਦਿੰਦੇ ਹੋ, ਅਸੀਂ ਕੋਈ ਕਲੀਮ ਨਹੀਂ ਹਾਂ, ਅਸੀਂ ਕੋਈ ਖੁਸਰੇ ਨਹੀਂ ਹਾਂ, ਅਸੀਂ ਅਕਾਲ ਪੁਰਖ ਦੇ ਪੁੱਤਰ ਹਾਂ। ਖਾਲਸਾ ਅਕਾਲ ਪੁਰਖ ਦੀ ਫੌਜ ਅਸੀਂ ਸਾਥ ਦਿੱਤਾ ਹੈ, ਗਿਣ ਗਿਣ ਕੇ ਇਹਨਾਂ ਲੋਕਾਂ ਤੋਂ ਹੱਕ ਲਵਾਂਗੇ। ਫੇਰ ਉਹਨਾਂ ਨੇ ਸਤਿਗੁਰੂ ਦੇ ਚਰਨਾਂ ਵਿੱਚ ਆਉਣਾ, ਮੁਆਫੀਆਂ ਮੰਗਣੀਆਂ ਪਹਾੜੀਏ ਰਾਜਿਆਂ ਨੇ। ਗੁਰੂ ਸਾਹਿਬ ਨੇ ਇਹਨਾਂ ਦੀ ਝੂਠੀ ਇਸ ਸਹੁੰ ਨੂੰ ਸਿੱਧ ਕਰਨਾ, ਸੋਨੇ ਦੀਆਂ ਤਾਰਾਂ ਵਾਲੇ ਬਸਤਰ ਪਹਿਲਾਂ ਗੂਨਾ ਭਰ ਕੇ ਟੁੱਟੇ ਫੁੱਟੇ ਵਸਤੂਆਂ ਦੀਆਂ ਲੱਦ ਕੇ ਖਜ਼ਾਨੇ ਦਾ ਰੂਪ ਦੇ ਕੇ ਉਸ ਨੂੰ ਬਾਹਰ ਕੱਢਣਾ। ਉਹਨਾਂ ਨੇ ਲੁੱਟਣ ਪੈਣਾ। ਤੁਰਕਾਂ ਨੇ ਕੁਰਾਨ ਦੀ ਸਹੁੰ ਖਾਧੀ, ਇਹਨਾਂ ਟੋਪੀਆਂ ਵਾਲੀਆਂ ਨੇ ਆਪਣੀ ਮਾਂ ਗਊ ਦੀ ਸਹੁੰ ਖਾਧੀ, ਫੇਰ ਮੁੱਕਰ ਗਏ। ਸਤਿਗੁਰੂ ਨੇ ਖਾਲਸੇ ਨੂੰ ਕਹਿਣਾ, ਖਾਲਸਾ ਜੀ ਕੇਵਲ 8 ਦਿਨ ਕੱਟ ਲਓ, ਦਿੱਲੀ ਦਾ ਤਖਤ ਵੀ ਦੁਨੀਆ ਦਾ ਤਖਤ ਬਖਸ਼ ਦੇਵਾਂਗੇ। ਪਰ ਭੁੱਖ ਦੇ ਦੁੱਖੋਂ ਤੰਗ ਹੋ ਕੇ ਖਾਲਸਾ ਨੇ ਮਾਤਾ ਨੂੰ ਬੇਨਤੀ ਕਰਕੇ ਸਤਿਗੁਰੂ ਅੱਗੇ ਹੱਥ ਜੋੜਨੇ। ਸੱਚੇ ਪਾਤਸ਼ਾਹ ਨੇ ਕਹਿਣਾ ਬਦਾਵਾ ਲਿਖੋ। ਬਦਾਵਾ ਲੈ ਕੇ ਖਾਲਸਾ ਜੀ ਖਾਲਸੇ ਨੇ ਨਿਕਲਣਾ, 700 ਨੇ ਸਰਸੇ ਵਿੱਚ ਰੁੜ ਜਾਣਾ। ਚੋਜੀ ਪ੍ਰੀਤਮ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਨਿਰਮੋਹਗੜ੍ਹ ਕਿਲ੍ਹੇ ਤੇ ਪਹੁੰਚ ਕੇ ਦਸਤਾਰਾ ਆਪਣਾ ਸਿਰ ਤੋਂ ਲਾਹ ਕੇ ਕੰਘਾ ਕਰਨਾ। ਕੰਘਾ ਕਰਨ ਤੇ ਟਾਈਮ ਤੇ ਤੁਰਕਾਂ ਨੇ ਤੋਪ ਚਲਾਉਣੀ। ਤੋਪ ਚਲਾਉਣ ਦੇ ਟਾਈਮ ਤੋਂ ਚੋਜੀ ਪ੍ਰੀਤਮ ਦੀ ਬਚਤ ਹੋਣੀ। ਸੱਚੇ ਪਾਤਸ਼ਾਹ ਨੇ ਉਸੇ ਵੇਲੇ ਤੀਰ ਸਿੰਨ ਕੇ ਚਲਾ ਕੇ ਤੋਪਚੀ ਨੂੰ ਮਾਰ ਕੇ ਬਹਿਸ਼ਤ ਨੂੰ ਭੇਜਣਾ। ਸੀਸ ਤੇ ਦਸਤਾਰਾ ਸਜਾ ਕੇ ਸਰਸੇ ਪਹੁੰਚਣਾ। ਸਰਸੇ ਪਹੁੰਚ ਕੇ ਖਾਲਸਾ ਜੀ ਤੁਰਕਾਂ ਨਾਲ ਜੰਗ ਕਰਨਾ, ਆਪ ਸਰਸਾ ਪਾਰ ਕਰਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ Kirtan ਕਰਨਾ।
ਜਿਹੜੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਅੱਜ ਹਰੀਜਨ ਕਹਿੰਦੇ, ਪਛੜੀਆਂ ਸ਼੍ਰੇਣੀਆਂ ਕਹਿੰਦੇ ਆ, ਗੁਰੂ ਸਾਹਿਬ ਨੇ ਨੂੰ ਰੰਗਰੇਟੇ ਕਹਿ ਕੇ ਛਾਤੀ ਨਾਲ ਲਾਇਆ, ਉਹ ਬਾਬਾ ਜੀਵਨ ਸਿੰਘ ਦੇ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਏ। ਉਹਨਾਂ ਨੇ ਸਰਸੇ ਤੇ ਸ਼ਹੀਦੀ ਪਾਉਣੀ। ਬਾਬਾ ਅਜੀਤ ਸਿੰਘ ਜੀ ਨੇ ਘੇਰੇ ਵਿੱਚ ਆਉਣਾ, ਉਦੇ ਸਿੰਘ ਨੂੰ ਭੇਜ ਕੇ ਬਾਬਾ ਅਜੀਤ ਸਿੰਘ ਨੂੰ ਜੰਗ ਵਿੱਚੋਂ ਛਡਾਉਣਾ। ਬਾਬਾ ਅਜੀਤ ਸਿੰਘ ਨੇ ਕਲਗੀਧਰ ਦੇ ਪਾਸ ਪਹੁੰਚਣਾ, ਉਦੇ ਸਿੰਘ ਨੇ ਉੱਥੇ ਸ਼ਹੀਦੀ ਦੇਣੀ, ਚਮਕੌਰ ਦੀ ਗੜ੍ਹੀ ਵਿੱਚ ਪਹੁੰਚਣਾ, ਆਪਣਾ ਰਣਜੀਤਗੜ੍ਹ ਵਾਲੇ ਸਥਾਨ ਤੇ ਆਸਣ ਲਾਉਣਾ ਤੇ ਜੋ ਗੜ੍ਹੀ ਦਾ ਮਾਲਕ ਸੀ ਉਸਨੇ ਮੁਕਰਨਾ। ਚੋਜੀ ਪ੍ਰੀਤਮ ਨੇ ਛੋਟੀ ਤਾਕੀ ਵਿੱਚ ਦੀ ਲੰਘ ਕੇ ਗੜ੍ਹੀ ਵਿੱਚ ਪ੍ਰਵੇਸ਼ ਹੋਣਾ। 40 ਸਿੰਘਾਂ ਨੇ 8 ਮਹੀਨਿਆਂ ਦੇ ਭੁੱਖਿਆਂ ਨੇ ਬਾਜ ਦੀ ਤਰ੍ਹਾਂ ਜੰਗ ਕਰਨਾ। ਮਦਨ ਸਿੰਘ ਤੇ ਕੋਠਾ ਸਿੰਘ ਪਛੜੀਆਂ ਸ਼੍ਰੇਣੀਆਂ ਵਿੱਚੋਂ ਹਰੀਜਨਾਂ ਵਿੱਚੋਂ ਪਹਿਲੇ ਪੰਜਾਂ ਵਿੱਚੋਂ ਪਹਿਰੇ ਤੇ ਲੱਗਣਾ। 35 ਸਿੰਘਾਂ ਨੇ ਚੜ੍ਹਾਈ ਕਰਨੀ। ਭਾਈ ਸੰਤ ਸਿੰਘ, ਸੰਗਤ ਸਿੰਘ, ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਇਹਨਾਂ ਪੰਜਾਂ ਦੀ ਬੇਨਤੀ ਪ੍ਰਵਾਨ ਕਰਕੇ ਗੜ੍ਹੀ ਦਾ ਤਿਆਗ ਕਰਨਾ। ਸੰਤ ਸਿੰਘ ਤੇ ਸੰਗਤ ਸਿੰਘ ਨੇ ਇੱਥੇ ਸ਼ਹੀਦੀ ਦੇਣੀ, ਬਾਕੀ ਤਿੰਨਾਂ ਪਿਆਰਿਆਂ ਨੇ ਬਾਹਰ ਨਿਕਲਣਾ। ਚੋਜੀ ਪ੍ਰੀਤਮ ਨੇ ਗੜ੍ਹੀ ਵਿੱਚੋਂ ਤਾੜੀ ਮਾਰ ਕੇ ਜਾਣਾ ਤੇ ਤੀਰ ਮਾਰ ਕੇ ਤੁਰਕਾਂ ਦੀਆਂ ਮਸਾਲਾਂ ਬੁਝਾਉਣੀਆਂ। ਮਾਛੂ ਵਾਲੇ ਦੇ ਜੰਗਲਾਂ 'ਚ ਵਿਚਰਨਾ, ਉੱਥੇ ਜਾ ਕੇ ਟਿੰਡ ਦਾ ਸਿਰਹਾਣਾ ਲਾ ਕੇ ਸੌਣਾ। ਮਾਨ ਸਿੰਘ ਜੀ ਨੇ ਜਾ ਕੇ ਚਰਨ ਪਲੋਸਣੇ ਦਾ ਚੌਰ ਬਰਦਾਰ ਸੀ, ਉੱਥੋਂ ਚੋਜੀ ਪ੍ਰੀਤਮ ਜੀ ਨੂੰ ਆਪਣੇ ਗਧੇੜਿਆਂ ਤੇ ਚੁੱਕ ਕੇ ਲਿਜਾਣਾ ਤੇ ਗੁਲਾਬੇ ਦੇ ਘਰੇ ਪਹੁੰਚਣਾ, ਮੋਹਰਾਂ ਸੁੱਟਣੀਆਂ। ਨਬੀ ਖਾਂ ਤੇ ਗਨੀ ਖਾਂ ਜਿਹੜੇ ਸੀ ਇਹਨਾਂ ਨੇ ਸ਼ਰਧਾਲੂ ਬਣਨਾ, ਉਹ ਦਾ ਪੀਰ ਬਣ ਕੇ ਚੋਜੀ ਪ੍ਰੀਤਮ ਨੇ ਇੱਥੋਂ ਨਿਕਲਣਾ, ਰੇਰੂ ਸਾਹਿਬ ਤੇ ਕਟਾਣੀ ਸਾਹਿਬ ਹੋਰ ਰਸਤੇ ਚਰਨ ਪਾ ਕੇ ਜੀਵਾਂ ਦੀ ਕਲਿਆਣ ਕਰਨੀ। ਆਲਮਗੀਰ ਪਹੁੰਚਣਾ, ਬਾਬਾ ਮਨੀ ਸਿੰਘ ਦੇ ਛੋਟੇ ਭਾਈ ਨਿਗਾਹੀਏ ਜੀ ਤੋਂ ਘੋੜਾ ਲੈ ਕੇ ਸੋ ਅਖਾੜੇ ਨਗਰ ਵਿੱਚ ਪਹੁੰਚਣਾ, ਜਿੱਥੇ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੋ ਜਨਮ ਸਥਾਨ ਨਗਰ ਆ ਜਿਹੜਾ, ਜੋ ਸੱਤਵੇਂ ਥਾਂ ਮਾਤਾ ਸੇਵੀ ਜੀ ਸੀ, ਉਹਨੇ ਕਲਗੀਧਰ ਨੂੰ ਦੁੱਧ ਪਿਆਉਣਾ, ਸੱਚੇ ਪਾਤਸ਼ਾਹ ਨੇ ਵਰ ਦੇਣਾ। ਕਲਗੀਧਰ ਦੇ ਬਚਨਾਂ ਨਾਲ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਜਨਮ ਹੋਣਾ। ਇੱਥੋਂ ਅੱਗੇ ਖਾਲਸਾ ਜੀ ਹੋਰ ਪਿੰਡਾਂ ਵਿੱਚ ਦੀ ਵਿਚਰ ਕੇ ਲੰਮੇ ਜੱਟਪੁਰੇ ਆਲਕ ਭਾਗ ਧਰਤੀ ਨੂੰ ਲਾ ਕੇ ਤੇ ਕੋਟ ਕਪੂਰੇ ਪਹੁੰਚਣਾ। ਕੋਟ ਕਪੂਰੇ ਪਹੁੰਚ ਕੇ ਕਪੂਰੇ ਨੇ ਬੇਮੁਖ ਹੋਣਾ, ਉਹਦੇ ਮੂੰਹ ਤੇ ਖੇਹ ਦੇ ਤੋਬੜਾ ਚੜ੍ਹਨਾ, ਬਚਨ ਨਿਕਲਣਾ। ਢਿਲਵੀਂ ਪਹੁੰਚ ਕੇ ਨੀਲ ਬਸਤਰ ਦੇ ਕੱਪੜੇ ਫਾੜੇ, ਤੁਰਕ ਪਠਾਣੀ ਅਮਲ ਗਿਆ ਦੇ ਬਚਨ ਕਹਿਣੇ। ਕੌਲ ਨੇ ਮੁਕਰਨਾ ਕਿ ਕਪੂਰੇ ਦੀਆਂ ਜੜ੍ਹਾਂ ਮੇਰੇ ਪੇਟ 'ਚ ਲੱਗੀਆਂ ਹੋਈਆਂ, ਉਹਦੇ ਪੇਟ ਫਟਣ ਦਾ ਬਚਨ ਹੋਣਾ। ਫੇਰ ਪਰਿਵਾਰ ਨੇ ਮੁਆਫੀ ਮੰਗਣੀ। ਇੱਥੋਂ ਅੱਗੇ ਸੱਚੇ ਪਾਤਸ਼ਾਹ ਨੇ ਖਦਰਾਣੇ ਦੀ ਢਾਬ ਮੁਕਤਸਰ ਸਾਹਿਬ ਪਹੁੰਚਣਾ ਤੇ ਟੁੱਟੀ ਗੰਢਣ ਵਾਸਤੇ ਮਾਤਾ ਭਾਗ ਕੌਰ ਨੇ ਮਹਾਂ ਸਿੰਘ ਜੀ ਹੋਣਾਂ ਨੂੰ ਨਾਲ ਲੈ ਕੇ ਜਾਣਾ ਤੇ ਉੱਥੋਂ ਦੀਆਂ ਲੋਕਾਂ ਨੇ ਪੰਚਾਇਤਾਂ ਲੈ ਕੇ ਗੁਰੂ ਸਾਹਿਬ ਨਾਲ ਰਾਜੀਨਾਮੇ ਦੀਆਂ ਗੱਲਾਂ ਕਰਨੀਆਂ, ਜਿਵੇਂ ਅੱਜ ਵੀ ਵਿਚੋਲੇ ਪਏ ਫਿਰਦੇ ਆ। ਵਿਚੋਲੇ ਵੀ ਉਹ ਪਏ ਫਿਰਦੇ ਆ ਜਿਹਨਾਂ ਦੇ ਵਡੇਰਿਆਂ ਨੇ 47 ਦੇ ਵਿੱਚ ਆਪਣੀਆਂ ਫੈਕਟਰੀਆਂ ਨੂੰ ਕਾਇਮ ਰੱਖਣ ਵਾਸਤੇ ਸਿੱਖ ਕੌਮ ਨੂੰ ਵੇਚਿਆ। ਅੱਜ ਵੀ ਉਹਨਾਂ ਲੋਕਾਂ ਦੇ ਪੁੱਤਰ ਭਤੀਜੇ ਵਿਚੋਲਗੀਆਂ ਕਰਦੇ ਫਿਰਦੇ ਆ। ਖਾਲਸਾ ਪੰਥ ਦਾ ਸਮਝੌਤਾ ਕਰਾਉਣ ਵਾਸਤੇ ਕਈ ਲੋਕ ਭੁੱਲੜ, ਨਾ ਕਿਰਪਾਨ ਤੇਰ ਤੇ ਨਾ ਕਛਹਿਰਾ ਤੇ ਨਾ ਬਾਣੀ ਕੰਠ, ਤੇ ਕਿਰਪਾਨ ਦੇ ਫੈਸਲੇ ਕਰਾਉਂਦੇ ਫਿਰਦੇ ਐ। ਇਸੇ ਤਰ੍ਹਾਂ ਉਦੋਂ ਵੀ ਪੰਚਾਇਤਾਂ ਪਹੁੰਚੀਆਂ, ਚੋਜੀ ਪ੍ਰੀਤ ਨੇ ਤਾੜਨਾ ਕਰਨੀ, ਉਹ ਤੁਸੀਂ ਗੁਰੂ ਹੋ ਕਿ ਸਿੱਖ ਹੋ? ਕਹਿੰਦੇ ਜੀ ਸਿੱਖ ਹਾਂ। ਫਿਰ ਸਿੱਖ ਸਿੱਖਿਆ ਲੈਂਦਾ ਹੁੰਦਾ ਕਿ ਸਿੱਖਿਆ ਦਿੰਦਾ ਹੁੰਦਾ? ਜੀ ਸਿੱਖਿਆ ਲੈਂਦਾ ਹੈ। ਜਦੋਂ ਅਸੀਂ ਚੱਕੀਆਂ ਪੀਸੀਆਂ ਉਦੋਂ ਤੁਸੀਂ ਕਿੱਥੇ ਸੀ? ਜਦੋਂ ਅਸੀਂ ਤੱਤੀ ਤਵੀ ਤੇ ਬੈਠੇ ਉਦੋਂ ਤੁਹਾਡੇ ਵਡੇਰੇ ਕਿੱਥੇ ਸੀ? ਜਦੋਂ ਅਸੀਂ ਪਿੰਜਰੇ 'ਚ ਬੰਦ ਸੀ ਦਿੱਲੀ ਵਿੱਚ ਨੌਵੇਂ ਸਰੂਪ ਵਿੱਚ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਸਾਡਿਆਂ ਮਾਸੂਮਾਂ ਨੇ ਕੰਧ 'ਚ ਖੜੋ ਕੇ ਸੀਸ ਦਿੱਤਾ, ਉਦੋਂ ਤੁਹਾਡੇ ਵਡੇਰੇ ਸਮਝੌਤੇ ਵਾਲੇ ਕਿੱਥੇ ਸੀ? ਜਾਓ ਚਲੇ ਜਾਓ, ਤੁਹਾਡੇ ਕੱਚੇ ਕਿੱਲਿਆਂ ਦੀ ਸਾਨੂੰ ਕੋਈ ਲੋੜ ਨਹੀਂ। ਖਾਲਸਾ ਜੀ ਉੱਥੋਂ ਵਾਪਸ ਮੁੜਨਾ, ਚੋਜੀ ਪ੍ਰੀਤ ਨੇ ਟਿੱਬੀ ਸਾਹਿਬ ਤੇ ਠਹਿਰਨਾ, ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਉੱਥੇ ਵੀਰ ਆਸਣ ਤੇ ਹੋ ਕੇ ਤੀਰ ਚਲਾਉਣੇ, ਸਿੰਘਾਂ ਨੇ ਵਿਚਾਰ ਕਰਕੇ ਆਪਣੇ ਸੀਸ ਭੇਟਾ ਕਰਨੇ ਜੰਗ ਵਿੱਚ, ਮਹਾ ਸਿੰਘ ਨੇ ਟੁੱਟੀ ਬਣਾਉਣੀ, ਚੋਜੀ ਪ੍ਰੀਤ ਨੇ ਪਿਆਰਿਆਂ ਦੀ ਸੇਵਾ ਵੇਖ ਕੇ ਪ੍ਰਸੰਨ ਹੋਣਾ, ਮੇਰਾ 5000 ਹੀ 10 15 20 25,000 ਹੀ ਬਚਨ ਕਹਿ ਕੇ ਛਾਤੀ ਨਾਲ ਲਾਉਣਾ ਤੇ ਭਾਈ ਮਹਾ ਸਿੰਘ ਨੂੰ ਆਪਣੀ ਗੋਦ ਵਿੱਚ ਰੱਖ ਕੇ ਸਾਹਮਣੇ ਬੈਠ ਕੇ ਬਦਾਵਾ ਪਾੜਨਾ। ਜੇ ਸਾਡੇ ਵਰਗਾ ਹੁੰਦਾ ਤੇ ਕੁਰਸੀ ਮੰਗ ਲੈਂਦਾ, ਪਰ ਪੁੱਤਰਾਂ ਦੇ ਦਾਨੀ ਦੀ ਗੋਦ ਵਿੱਚ ਪਏ ਨੇ, ਕਿਹਾ ਸਤਿਗੁਰੂ ਜੇ ਟੁੱਟੇ ਹੋ ਤੇ ਕਿਰਪਾ ਕਰਕੇ ਜੋੜ ਦਿਓ, ਟੁੱਟੀ ਹੋਈ ਗੰਢ ਲਵੋ। ਖਾਲਸਾ ਜੀ ਗੰਢਾਈ। ਉੱਥੋਂ ਅੱਗੇ ਸਤਿਗੁਰੂ ਦਮਦਮੇ ਸਾਹਿਬ ਪਹੁੰਚੇ। ਅੰਮ੍ਰਿਤਮਈ ਗੁਰੂ ਕੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੇਤ ਰਾਗਮਾਲਾ ਵਾਲੇ। ਕਈਆਂ ਪ੍ਰੇਮੀਆਂ ਨੂੰ ਅੱਜ ਕੱਲ੍ਹ ਰਾਗਮਾਲਾ ਨਾਮ ਸੁਣ ਕੇ ਦਰਦ ਹੁੰਦਾ ਹੈ। ਚੋਜੀ ਪ੍ਰੀਤਮ ਨੇ ਰਾਗਮਾਲਾ ਸਮੇਤ ਬਾਣੀ ਉਚਾਰੀ ਹੈ। 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾਂ ਵਿੱਚ ਬਾਣੀ ਉਚਾਰ ਕੇ 48 ਸਿੰਘਾਂ ਨੂੰ ਅਰਥ ਪੜ੍ਹਾਏ, ਜਿਨ੍ਹਾਂ ਵਿੱਚ ਬਾਬਾ ਮਨੀ ਸਿੰਘ ਸਾਹਿਬ ਜੀ ਸ਼ਹੀਦ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ। ਜਿਹੜੀ ਟਕਸਾਲ ਦਮਦਮਾ ਸਾਹਿਬ ਤੋਂ ਚੱਲੀ, ਦਾਸ ਤੋਂ ਪਹਿਲਾਂ 13 ਮਹਾਤਮਾ ਹੋਏ ਹੈ, ਬਾਬਾ ਦੀਪ ਸਿੰਘ ਜੀ ਸਭ ਤੋਂ ਪ੍ਰਮੁੱਖ ਸੇਵਾਦਾਰ ਸੀ ਇਹ ਟਕਸਾਲ ਦੇ। ਸੋ ਖਾਲਸਾ ਜੀ ਉੱਥੇ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ। 25 ਸਿੰਘਾਂ ਨੂੰ ਕਰਤਾਰਪੁਰ ਭੇਜਿਆ। ਧੀਰ ਮੱਲ ਨੇ ਮੁਕਰਨਾ, ਤਾਨਾ ਮਾਰਨਾ। ਸਤਿਗੁਰੂ ਨੇ ਬਾਬਾ ਮਨੀ ਸਿੰਘ ਨੂੰ ਲਖਾਰੀ ਲਾ ਕੇ ਜਿੰਨਾ ਸਮਾਂ ਮੈਂ ਪਹਿਲਾਂ ਦੱਸਿਆ ਸੰਗਤ ਨੂੰ, ਓਨੇ ਸਮੇਂ ਵਿੱਚ ਇਹ ਕਿਰਪਾ ਕਰਨੀ, ਉੱਥੇ ਲਿਖਣ ਸਰ ਬਣਾਉਣਾ, ਅੰਮ੍ਰਿਤ ਦੇ ਬਾਟੇ ਭਰ ਕੇ ਸਰੋਵਰ ਵਿੱਚ ਪਾਉਣੇ, ਬੈਲ ਬੁੱਧ ਵਾਲਿਆਂ ਨੂੰ ਉੱਥੇ ਕਵਿੰਦ ਬਣਾਉਣਾ ਤੇ ਖਾਲਸਾ ਜੀ ਅੱਗੇ ਦੱਖਣ ਦੇ ਇਲਾਕੇ ਨੂੰ ਪਿਆਨਾ ਕਰਨਾ, ਨੌ ਰਾਜ ਦੇ ਇਲਾਕੇ 'ਚ ਵਿਚਰਨਾ, ਬਾਜਾਂ ਨੂੰ ਮੋਤ ਖਵਾਉਣੇ, ਬਾਜਰੀ ਖਵਾਉਣੀ। ਇਹ ਚੋਜੀ ਪ੍ਰੀਤਮ ਦੇ ਕੌਤਕ ਹਨ।
ਹਜੂਰ ਸਾਹਿਬ ਪਹੁੰਚਣਾ, ਉੱਥੇ 14 ਮਹੀਨੇ ਰਹਿ ਕੇ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਸਥਾਨ ਤੇ ਦਸਮ ਦੀ ਕਥਾ ਪੜ੍ਹਾਉਣੀ ਖਾਲਸੇ ਨੂੰ। ਸੋ ਭਾਵੇਂ ਜਾਤ ਦੀ ਕਥਾ ਅਨੰਦਪੁਰ ਸਾਹਿਬ ਵਿੱਚ ਪੜ੍ਹਾਈ ਆ, ਪੰਜ ਪਿਆਰੇ ਤੇ ਪੰਜ ਮੁਕਤੇ ਤੇ ਗਿਆਨੀ ਮੋਹਰ ਸਿੰਘ ਜੀ ਵਰਗੇ ਜਿਹੜੇ ਬ੍ਰਹਮ ਗਿਆਨੀ ਸਨ ਲਿਖਾਰੀ, ਉਹਨਾਂ ਤੇ ਇੱਥੇ ਕਿਰਪਾਲਤਾ ਕੀਤੀ ਹੈ। ਬਾਕੀ ਦਸਮ ਦੀ ਬਾਣੀ ਦੇ ਅਰਥ 14 ਮਹੀਨੇ ਰਹਿ ਕੇ ਹਜੂਰ ਸਾਹਿਬ ਪੜ੍ਹਾਏ। ਨਗੀਨਾ ਘਾਟ ਵਾਲੇ ਸਥਾਨ ਤੇ ਨਗੀਨਾ ਸੁੱਟਣਾ, ਸ਼ਿਕਾਰ ਘਾਟ ਵਾਲੇ ਸਥਾਨ ਤੇ ਮੂਲੇ ਖੱਤਰੀ ਦਾ ਉਧਾਰ ਕਰਨਾ ਤੇ ਹੀਰਾ ਘਾਟ ਵਾਲੇ ਸ਼ਿਕਾਰ ਤੇ ਹੀਰਾ ਸੁੱਟ ਕੇ ਫੇਰ ਪ੍ਰਗਟ ਕਰਨਾ, ਬੰਦਾ ਸਿੰਘ ਬਹਾਦਰ ਦੇ ਸਥਾਨ ਤੇ ਪਹੁੰਚ ਕੇ ਪਲੰਘ ਤੇ ਬੈਠਣਾ ਤੇ ਉਹਦੇ ਗੁਰੂ ਦੀ ਕਲਿਆਣ ਕਰਨੀ। ਜਦੋਂ ਉਹਨੇ ਮਾਣ ਕੀਤਾ, ਵੀਰ ਭੇਜੇ, ਮੰਜਾ ਨਾ ਉਲਟਿਆ। ਸਤਿਗੁਰੂ ਦੇ ਪਾਸ ਆਏ, ਮਹਾਰਾਜ ਨੇ ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਬੰਦਾ ਹੈ। ਮਹਾਰਾਜ ਕਹਿੰਦੇ ਬੰਦਿਆਂ ਵਾਲੇ ਕੰਮ ਆ, ਘਰੇ ਆਏ ਕਿਸੇ ਦੀ ਇੱਜ਼ਤ ਲਾਹ ਦੇਣੀ, ਘਰੇ ਆਏ ਤਾਂ ਵੈਰੀ ਦਾ ਸਤਿਕਾਰ ਕਰੀਦਾ ਤੇ ਤੂੰ ਘਰੇ ਆਏ ਦੀ ਪੱਗ ਲਾਹੁਣੀ ਚਾਹੁੰਦਾ, ਇਹ ਬੰਦਿਆਂ ਦੇ ਕੰਮ ਨਹੀਂ ਜੀ, ਬੰਦਾ ਬਣਾ ਦਿਓ। ਚੋਜੀ ਪ੍ਰੀਤਮ ਨੇ ਕਿਰਪਾ ਕਰਨੀ, ਸ੍ਰੀ ਸਾਹਿਬ ਗਾਤਰੇ ਵਾਲੀ ਦੇਣੀ, ਦਇਆ ਸਿੰਘ ਨੇ ਰੋਕਣਾ ਤੇ ਪੰਜ ਤੀਰ ਦੇਣੇ। ਮਹਾਰਾਜ ਨੇ ਪੁੱਛਿਆ ਤੇਰਾ ਗੁਰੂ ਕਿੱਥੇ ਪਿਛਲੇ ਜਨਮ ਦਾ? ਕਹਿੰਦਾ ਜੀ ਪਤਾ ਨਹੀਂ। ਕਮੀਠ ਦੇ ਦਰਖਤ ਆ, ਕਮੀਠ ਉਹਨੂੰ ਕਹਿੰਦੇ ਆ, ਤੁੰਮੇ ਵਰਗੇ ਹੁੰਦੇ ਆ ਔਰ ਫਲ। ਜਿਹੜੀ ਸੰਗਤ ਗਈ ਉਹਨਾਂ ਨੇ ਵੇਖਿਆ, ਦਾਸ ਕਾਫੀ ਚਿਰ ਉੱਥੇ ਰਿਹਾ, ਦਰਸ਼ਨ ਉਹ ਕਰਦਾ ਰਿਹਾ, ਉਹਦੀ ਚਟਨੀ ਬਣਦੀ ਚੰਗੀ। ਸੋ ਖਾਲਸਾ ਜੀ ਉਹ ਕਮੀਠ ਦਾ ਫਲ ਤੋੜ ਕੇ ਚੋਜੀ ਪ੍ਰੀਤਮ ਨੇ ਬੰਦੇ ਨੂੰ ਕਿਹਾ ਇਹਨੂੰ ਭੰਨ। ਜਦੋਂ ਭੰਨਿਆ ਤਾਂ ਕੀੜਾ ਬਣਿਆ, ਉਹ ਕਮੀਠ ਦੇ ਫਲ ਵਿੱਚ ਉਹਦਾ ਗੁੱਦਾ ਖਾਂਦਾ ਵਿਖਾ ਦਿੱਤਾ। ਉਹਦੇ ਗੁਰੂ ਦੀ ਕਲਿਆਣ ਕੀਤੀ। ਉੱਥੋਂ ਖਾਲਸਾ ਜੀ ਵਾਪਸ ਪੰਜਾਬ ਨੂੰ ਭੇਜਿਆ। ਇੱਥੇ ਸਮਾਣੇ ਆਲ ਕੇ ਸੰਧੌਰੇ ਨੂੰ ਢਾਇਆ। ਉੱਥੇ ਸਤਿਗੁਰੂ ਜੀ ਨੇ ਰਹਿ ਕੇ 14 ਮਹੀਨੇ ਜੀਵਾਂ ਦੀ ਕਲਿਆਣ ਕਰਕੇ, ਉਸ ਤਰ੍ਹਾਂ ਭਾਵੇਂ ਜ਼ਿਆਦਾ ਸਮਾਂ ਰਹੇ ਹੈ, ਪਰ 14 ਮਹੀਨੇ 'ਚ ਦਸਵੀਂ ਦੀ ਬਾਣੀ ਦੇ ਅਰਥ ਕਰਵਾ ਦਿੱਤੇ। ਤੇ 1765 ਬਿਕਰਮੀ ਕੱਤਕ ਸੁਦੀ ਪੰਚਮੀ ਵਾਲੇ ਦਿਨ ਸੱਚਖੰਡ ਨੂੰ ਪਿਆਨਾ ਕੱਤਕ ਸੁਦੀ ਦੂਜ ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ ਤੇ ਕੱਤਕ ਸੁਦੀ ਪੰਚਮੀ ਵਾਲੇ ਦਿਨ ਪਿਆਨਾ ਕੀਤਾ। ਇਹ ਮੇਰੇ ਚੋਜੀ ਪ੍ਰੀਤਮ ਜੀ ਨੇ ਖਾਲਸੇ ਨੂੰ ਮਹਾਨ ਦੇਣ ਦਿੱਤੀ ਹੈ। ਖਾਲਸਾ ਜੀ ਆਪਣਾ ਰੂਪ ਬਖਸ਼ਿਆ ਹੈ, ਉਹਦਾ ਰੂਪ ਬਣ ਕੇ ਗੁਣਾਂ ਦੇ ਸਹਿਤ ਹੋ ਕੇ ਵੈਰੀਆਂ ਦਾ ਟਾਕਰਾ ਕਰੀਏ। ਆਪਸ ਵਿੱਚ ਵੀ ਫੁੱਟ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ। ਵਰਤਮਾਨ ਸਮੇਂ ਦੀ ਸ਼ਿਕਾਰ ਜਿਹੜੀ ਅਤਿਆਚਾਰ ਕਰ ਰਹੀ ਹੈ, ਇਹਨਾਂ ਨੂੰ ਵੇਖ ਕੇ ਘਬਰਾਵੋ ਨਾ। ਜਦੋਂ ਸਾਹਿਬਜ਼ਾਦੇ ਤੇ ਵਜੀਦੇ ਨੇ ਵਾਰ ਕੀਤਾ, ਉਹਨੂੰ ਕੋਈ ਪਤਾ ਨਹੀਂ ਸੀ ਕਿ ਕਲਗੀਧਰ ਹਜ਼ੂਰ ਸਾਹਿਬ ਪਹੁੰਚ ਗਏ ਹੈ, ਮੈਂ ਸੁੱਖ ਦੀ ਨੀਂਦ ਸੁੱਤਾ ਰਹਾਂਗਾ। ਪਰ ਇਹ ਚੇਤਾ ਨਹੀਂ ਸੀ ਕਿ ਮੇਰੀ ਛਾਤੀ ਤੇ ਘੋੜੇ ਦੇ ਪੈਰ ਵੀ ਟਿਕਣਗੇ ਤੇ ਬੰਦਾ ਸਿੰਘ ਆ ਕੇ ਮੈਨੂੰ ਟੁਕੜੇ ਟੁਕੜੇ ਕਰੇਗਾ। ਪਰ ਜਦੋਂ ਵਰਤੀ ਦੀ ਪਤਾ ਉਦੋਂ ਲੱਗੇਗਾ। ਅੱਜ ਦੇ ਵਰਤਮਾਨ ਵਜੀਦੇ ਨੂੰ ਵੀ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਦਰਬਾਰ ਹੈ, ਇਹਨੂੰ ਮਾਣ ਹੈ, ਇਹਦੀ ਛਾਤੀ ਤੇ ਕੋਈ ਪ੍ਰੇਮੀ ਗੁਰੂ ਕਾ ਖਾਲਸਾ ਜਦੋਂ ਇਹੋ ਜਿਹਾ ਪਹੁੰਚਿਆ, ਇਹਨੂੰ ਉਹਦਾ ਚੇਤਾ ਆਉਣਾ ਹੈ।
ਤੇ ਐਸਾ ਸਮਾਂ ਭਿਆਨਕ ਵੇਖ ਕੇ ਘਬਰਾਉਣਾ ਕਦੇ ਸਿੱਖ ਨੂੰ ਨਹੀਂ ਚਾਹੀਦਾ। ਗੁਰੂ ਕੀ ਬਾਣੀ ਤੇ ਯਕੀਨ ਕਰੋ, ਪੂਰੇ ਕਾ ਕੀਆ ਸਭ ਕੁਛ ਪੂਰਾ, ਘਾਟ ਵੱਧ ਕਿਛ ਨਾਹੀ। ਵੈਸਾਖ ਧੀਰਨ ਕਿਉ ਵਾਂਢਿਆ। ਵਿਸਾਖ ਦੇ ਮਹੀਨੇ ਦੁਆਰਾ ਮਹਾਰਾਜ ਕਹਿੰਦੇ ਆ, ਵਾਂਢਿਆ ਨਾਮ ਇੱਥੇ ਵਿਛੋੜੇ ਦਾ ਹੈ। ਜਿਨ੍ਹਾਂ ਜਿੰਦਾਂ ਦਾ ਵਿਛੋੜਾ ਪਿਆ ਹੈ ਉਹ ਕਿਵੇਂ ਧੀਰਜ ਕਰਨ? ਜਿਨ੍ਹਾਂ ਦਾ ਸਤੀਆਂ ਦਾ ਪਤੀਆਂ ਨਾਲੋਂ ਵਿਛੋੜਾ ਪਿਆ, ਕਿਵੇਂ ਧੀਰਜ ਹੋਵੇ ਉਹਨਾਂ ਨੂੰ?
ਜਿਨਾ ਪ੍ਰੇਮ ਵਿਛੋਹ,
ਜਿਨ੍ਹਾਂ ਦਾ ਭਾਈ ਪ੍ਰੇਮ ਨਾਲੋਂ ਵਿਛੋੜਾ, ਪ੍ਰੇਮ ਨਹੀਂ ਜਿਨ੍ਹਾਂ ਦਾ ਗੁਰੂ ਘਰ ਨਾਲ।
ਹਰ ਸਾਜਨ ਪੁਰਖ ਵਿਸਾਰ ਕਾ,
ਹਰੀ ਸੱਜਣ ਪੁਰਖ ਨੂੰ ਭੁਲਾ ਦਿੱਤਾ ਜਿਨ੍ਹਾਂ ਨੇ।
ਲੱਗੀ ਮਾਇਆ ਧੋ।
ਇਹ ਜਿਹੜੀ ਛਾਲ ਰੂਪ ਮਾਇਆ ਦਾ ਲੱਗਾ ਪਿਆ, ਦਿਨੇ ਰਾਤ ਮਾਇਆ ਮਨੋਂ ਦਾ ਵੀਸਰੈ, ਮੰਗਾ ਦਮਾ ਦਮ ਗੋਲਕਾਂ ਵਿੱਚੋਂ 2800 ਕੱਢ ਲੈਂਦੇ ਹਨ।
ਪੁੱਤਰ ਕਲਤਰ ਨਾ ਸੰਗ ਧਨਾ,
ਭਾਈ ਨਾ ਪੁੱਤਰ ਜਾਣਾ ਨਾਲ ਤੇ ਨਾ ਕਲੱਤਰ ਜਾਣਾ। ਪੂੰ ਆਦਿਕ ਤੋਂ ਰਾਖੀ ਕਰਨ ਵਾਲਾ ਜਿਹੜਾ ਹੋਵੇ ਉਹਨੂੰ ਕਲੱਤਰ ਕਹਿੰਦੇ ਆ, ਪੁੱਤਰ ਕਹਿੰਦੇ ਹਨ। ਬਰਮਾ ਜੀ ਨੇ ਜਦੋਂ ਵੇਖਿਆ ਕਿ ਸ੍ਰਿਸ਼ਟੀ ਵੱਧਦੀ ਨਹੀਂ, ਰਿਖੀ ਕੋਈ ਗ੍ਰਸਤ ਮਾਰਗ ਵਿੱਚ ਨਹੀਂ ਪੈਂਦਾ, ਉਸ ਵੇਲੇ ਰਿਖੀਆਂ ਨੂੰ ਸੱਦ ਕੇ ਸੱਦਾ ਦਿੱਤਾ ਕਿ ਰਿਖੀ ਜਨੋ, ਜੇ ਪੁੱਤਰ ਪੈਦਾ ਕਰੋਗੇ ਮੁੜ ਕੇ ਤੁਹਾਡੀ ਕਲਿਆਣ ਵਾਸਤੇ ਸਰਾਹ ਲਾਲਚ ਕਰਨਗੇ। ਤੇ ਪੁੱਤਰਾਂ ਦੀ ਪ੍ਰਾਪਤੀ ਵਾਸਤੇ ਰਿਖੀਆਂ ਨੇ ਰਾਜਿਆਂ ਦੇ ਅੱਗੇ ਧਰਨੇ ਮਾਰੀ ਰੱਖਣੇ, ਪੁੱਤਰੀ ਦੇ ਜੋ ਪੁੱਤਰ ਪੈਦਾ ਕਰਨਗੇ। ਸੋ ਉਹਨੂੰ ਪੁੱਤਰ ਕਹਿੰਦੇ ਹਨ ਜਿਹੜਾ ਅੱਗੇ ਕਲਿਆਣ ਕਰਾਉਣ ਵਾਸਤੇ, ਗੱਤ ਲਾਉਣ ਕਰਾਉਣ ਵਾਸਤੇ ਕੁਝ ਕਰੇ ਪੁੱਤਰ। ਕਲੱਤਰ ਕਲ ਧਾਤੂ ਨੂੰ ਧਾਰਨ ਕਰਨ ਵਾਲੀ ਜਿਹੜੀ ਤਾਰ ਇਸਤਰੀ ਹੈ, ਤਰ ਨਾਮ ਧਾਰਨ ਦਾ ਕਰਨ ਦਾ ਤੇ ਕਲ ਨਾਮ ਧਾਤੂ ਦਾ ਹੈ।
ਕਲਤਰ
ਕਲ ਧਾਤੂ ਨੂੰ ਧਾਰਨ ਕਰਨ ਵਾਲੀ ਇਸਤਰੀ ਜਿਹੜੀ ਹੈ ਇਹ ਵੀ ਨਾਲ ਨਹੀਂ ਜਾਵੇਗੀ, ਧਨ ਵੀ ਨਾਲ ਨਹੀਂ ਜਾਵੇਗਾ।
ਨਾ ਹਰਿ ਅਵਨਾਸੀ ਓਹ,
ਹਰੀ ਅਵਨਾਸੀ ਨਾਸ ਹੋ ਰਿਹਾ ਤੋ ਪਰਮੇਸ਼ਰ ਤਤਪਦ ਦਾ ਲੱਖ ਅਰਥ।
ਪਲਚ ਪਲਚ ਸਗਲੀ ਮੋਈ,
ਫਸ ਫਸ ਕੇ ਸਾਰੀ ਮਰ ਗਈ ਸ੍ਰੇਸ਼ਟੀ ਧੰਦਿਆਂ ਵਿੱਚ, ਵਿਹਾਰਾਂ ਵਿੱਚ, ਮਾਇਆ ਵਿੱਚ,
ਝੂਠਾ ਧੰਦਾ ਮੋਹ।
ਝੂਠੇ ਧੰਦਿਆਂ ਵਿੱਚ ਤੇ ਝੂਠੇ ਧੰਦੇ ਦੇ ਮੋਹ ਵਿੱਚ।
ਇਕਸ ਹਰ ਕੇ ਨਾਮ ਬਿਨਾ,
ਇੱਕ ਹਰੀ ਪਰਮੇਸ਼ਰ ਵਾਹਿਗੁਰੂ ਮੰਤਰ ਨਾਮ ਤੋਂ ਬਗੈਰ
ਅੱਗਾ ਲਈਆ ਖੋਏ।
ਅੱਗਾ ਸਾਰਾ ਖੋਹ ਲਿਆ, ਵਿਗਾੜ ਲਿਆ ਜੀਵਾਂ ਨੇ।
ਦਈਓ ਵਿਸਾਰ ਵਿਗੁਚਣਾ,
ਦਈਓ ਨਾ ਭਾਈ ਪ੍ਰੇਰਕ ਦਾ ਹੈ। ਕਈ ਕਹਿੰਦੇ ਦਜ ਅੱਖਰੇ ਖਿੱਤੇ ਕਹਿੰਦੇ ਪਾਠੀਆਂ ਨੂੰ ਮੈਂ ਬੇਨਤੀ ਕਰਾਂਗਾ, ਗ੍ਰੰਥੀਆਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ, ਕਹਿੰਦੇ ਦਜ ਵਸਾਰ ਵਿਗੁਚਣ। ਦਜ ਨਾਮ ਤਾਂ ਸੜਨ ਦਾ ਹੁੰਦਾ ਤੇ ਸਾਰ ਦਾ ਅਗਿਆਨ ਹੈ, ਤੇ ਨਾਮ ਅੱਗੇ ਅੱਖਰਾ ਵਸਾਰ ਦਾ। ਤੇ ਜਿਨ੍ਹਾਂ ਨੇ ਅਗਿਆਨ ਨੂੰ ਵਸਾਰ ਦਿੱਤਾ ਉਹਨਾਂ ਨੇ ਕਦਾ ਵਿਗੁਚਣਾ ਖਰਾਬ ਹੋਣਾ? ਉਹ ਕਦੇ ਨਹੀਂ ਖਰਾਬ ਹੁੰਦੇ। ਖਰਾਬ ਉਹ ਹੁੰਦੇ ਆ ਜਿਹਨੇ ਗਿਆਨ ਨੂੰ ਵਸਾਰਦੇ ਆ। ਇਸ ਵਾਸਤੇ ਜਿੱਥੇ ਯਈਏ ਨੂੰ ਅੱਖਰ ਹੋਵੇ ਤੇ ਪਿੱਛੇ ਦੱਦਾ ਹੋਵੇ, ਉੱਥੇ ਦਈਓ ਪਾਠ ਕਰਨਾ। ਜਿੱਥੇ ਯਈਏ ਨੂੰ ਸਿਹਾਰੀ ਹੋਵੇ ਉੱਥੇ ਦਈਏ ਕਰਨਾ। ਦਈ ਪਾਠ ਨਾਮ ਪ੍ਰੇਰਕ ਦਾ ਹੈ। ਦਈਓ ਵਿਸਾਰ ਵਿਗੁਚਣਾ, ਜਿਨ੍ਹਾਂ ਨੇ ਦਈਓ ਪ੍ਰੇਰਕ ਪਰਮੇਸ਼ਰ ਨੂੰ ਵਿਸਾਰ ਦਿੱਤਾ, ਉਹਨਾਂ ਨੂੰ ਅੰਤ ਨੂੰ ਵਿਗੁਚਣਾ ਖਰਾਬ ਹੀ ਹੋਣਾ ਪੈਂਦਾ ਹੈ।
ਪ੍ਰਭ ਬਿਨ ਅਵਰ ਨਾ ਕੋਏ।
ਪ੍ਰਭੂ ਪਰਮੇਸ਼ਰ ਤੋਂ ਅਵਰ ਹੋਰ ਸਥਾਨ ਤੇ ਕੋਈ ਨਹੀਂ।
ਪ੍ਰੀਤਮ ਚਰਣੀ ਜੋ ਲਗੇ, ਤਿਨ ਕੀ ਨਿਰਮਲ ਸੋਏ।
ਜੋ ਪਰਮੇਸ਼ਰ ਦੇ ਚਰਨੀ ਲੱਗੇ ਹਨ ਭਾਈ, ਉਹਨਾਂ ਦੀ ਸ਼ੋਭਾ ਨਿਰਮਲ ਹੈ ਦੁਨੀਆ ਦੇ ਵਿੱਚ। ਉਹਨਾਂ ਦਾ ਵਿਗਾੜ ਕੋਈ ਕੱਖ ਨਹੀਂ ਸਕਦਾ, ਭਾਵੇਂ ਲੱਖ ਈਰਖਾ ਕੋਈ ਕਰੇ, ਕਰਦੇ ਆ ਬੇਅੰਤ।
ਨਾਨਕ ਕੀ ਪ੍ਰਭ ਬੇਨਤੀ,
ਮਹਾਰਾਜ ਕਹਿੰਦੇ ਸਾਡੀ ਤਾਂ ਹੇ ਪਰਮੇਸ਼ਰ ਬੇਨਤੀ ਹੈ,
ਪ੍ਰਭ ਮਿਲਹੁ ਪ੍ਰਾਪਤ ਹੋਏ।
ਹੇ ਪਰਮੇਸ਼ਰ ਸਾਨੂੰ ਮਿਲੋ ਜਿਨ੍ਹਾਂ ਨੂੰ ਪ੍ਰਾਪਤ ਹੋਏ ਹੋ ਉਹਨਾਂ ਦੁਆਰਾ, ਤੇ ਪ੍ਰਭ ਮਿਲੋ ਪ੍ਰਾਪਤ ਹੋਏ, ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਆਪ ਮਿਲੇ ਹੋ ਉਹਨਾਂ ਨਾਲ ਸਾਨੂੰ ਮਿਲਾ ਦਿਓ, ਜਿਸ ਕਰਕੇ ਆਪ ਪ੍ਰਾਪਤ ਹੋ, ਇਹ ਪ੍ਰਾਪਤ ਰੂਪ।
ਵੈਸਾਖ ਸੁਹਾਵਾ ਤਾਂ ਲਗਾ,
ਮਹਾਰਾਜ ਕਹਿੰਦੇ ਵਿਸਾਖ ਸ਼ੌਕ ਅਵਸਥਾ ਰੂਪ ਵਿਸਾਖ ਦਾ ਮਹੀਨਾ, ਜਨਮ ਰੂਪੀ ਵਿਸਾਖ ਦਾ ਮਹੀਨਾ ਸੋਭਨੀਕ ਤਾਂ ਲੱਗਦਾ ਹੈ ਭਾਈ ਕਿਹਨਾਂ ਨੂੰ?
ਜਾ ਸੰਤ ਭੇਟੈ ਹਰ ਸੋਏ।
ਜਿਹੜੇ ਸੰਤ ਹਰੀ ਪਰਮੇਸ਼ਰ ਨੂੰ ਮਿਲੇ ਆ ਤੇ ਜਿਹੜੇ ਗਾਂਹ ਉਹਨਾਂ ਨੂੰ ਮਿਲਦੇ ਆ, ਉਹਨਾਂ ਨੂੰ ਵਿਸਾਖ ਦਾ ਮਹੀਨਾ ਸੋਭਨੀਕ ਹੈ। ਇਹਦਾ ਵਿਸਤਾਰ ਤਾਂ ਭਾਵੇਂ ਬੇਅੰਤ ਹੈ, ਪਰ ਸਮਾਂ ਬਹੁਤ ਜ਼ਿਆਦਾ ਲੱਗ ਗਿਆ। ਹੋਰ ਬੁਲਾਰੇ ਨੇ ਆਪਣੇ ਵਿਚਾਰ ਦੱਸਣੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ, ਧਰਮ ਯੁੱਧ ਮੋਰਚੇ ਦੇ ਡਿਕਟੇਟਰ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਜੀ ਨੇ ਸੋ ਅੱਜ ਜੋ ਸਿੱਖ ਕੌਮ ਨੂੰ ਸੱਦਾ ਦਿੱਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ 1 ਲੱਖ ਵਲੰਟੀਅਰ ਇਕੱਤਰ ਕਰਕੇ ਤੇ ਜੋ ਕੌਮ ਦੇ ਉੱਪਰ ਤਸ਼ੱਦਦ ਤੇ ਤਸੀਹੇ ਦਿੱਤੇ ਜਾ ਰਹੇ ਹਨ, ਦੁੱਖ ਦਿੱਤਾ ਜਾ ਰਿਹਾ ਹੈ, ਉਹਨਾਂ ਦੀ ਨਿਵਰਤੀ ਸੰਬੰਧੀ ਵਿਚਾਰ ਕਰਨੇ ਹਨ। ਉਹ ਵੀ ਆਪਾਂ 12 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਸਰਵਣ ਕਰਕੇ ਤੇ ਉਸ ਹੁਕਮ ਨੂੰ ਮੰਨ ਕੇ ਉਸ ਤੇ ਸਾਰੀ ਸਿੱਖ ਸੰਗਤ ਨੇ ਫੁੱਲ ਚੜਾਉਣੇ ਹਨ। ਉਸ ਤੋਂ ਪਹਿਲਾਂ ਜੋ ਪ੍ਰਬੰਧਕਾਂ ਵੱਲੋਂ ਵਿਚਾਰ ਹੈ ਪ੍ਰੋਗਰਾਮ ਮੁਤਾਬਕ ਉਹ ਸੁਣ ਕੇ ਲਾਭ ਉਠਾਈਏ। ਦਾਸ ਤੋਂ ਬੋਲਦਿਆਂ ਅਣਜਾਣ ਪੁਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਸੰਗਤ ਦੇ ਦਰ ਦਾ ਸੇਵਾਦਾਰ ਜਾਣ ਕੇ ਛੋਟਾ ਸਮਝ ਕੇ ਸਾਰੀ ਸੰਗਤ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।